ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਤੁਹਾਡਾ। ਪਹੁੰਚ ਚੁੱਕੇ ਹਾਂ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਬਿੱਟੂ ਦੇ ਘਰ ਪਹੁੰਚ ਚੁੱਕੇ ਹਾਂ। ਤਿੰਨ ਨਾਗ ਲੈ ਕੇ ਆਇਆ ਐਨੀਮਲ, ਦੋ ਜਿਹੜੀਆਂ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ। ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਚੈਨਲ ਨੂੰ ਜਰੂਰ ਸ਼ੇਅਰ ਲਾਈਕ ਕਰਨਾ, ਸਬਸਕ੍ਰਾਈਬ ਕਰੋ, ਬੈਲ ਵਾਲ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਆਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਆਓ ਲਈਏ ਵਧੇਰੇ ਜਾਣਕਾਰੀ ਬਿੱਟੂ ਸ਼ਾਹ ਜੀ ਤੋਂ। ਬਿੱਟੂ ਜੀ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਠੀਕ ਹੈ, ਹੋਰ?
ਵਧੀਆ ਵਧੀਆ।
ਅੱਜ ਫਿਰ ਤਿੰਨ?
ਤਿੰਨ ਹੈ।
ਠੀਕ ਆ। ਇਹ ਇਹ ਪਹਿਲਾਂ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ। ਠੀਕ ਆ, ਠੀਕ ਆ।
ਹਾਂਜੀ।
ਇਹ ਬੜੀ ਬਣੀ ਪਈ ਗੈਂਸੀ ਭਗਾਨੇ ਜਿਹਾ ਕੋ ਹਨਾ, ਤੋਹਫਾ ਨਾ, ਜਿਵੇਂ ਉਹ ਸੁਨਿਆਰੇ ਜਿਹੜੇ ਹੁੰਦੇ ਆ ਨਾ, ਉਹ ਡੱਬੀ ਦੇ ਵਿੱਚ ਛਾਪ ਨੂੰ ਪਾ ਕੇ ਕੱਜ ਕੁੱਜ ਕੇ ਬਹੁਤ ਸੋਹਣੀ ਕਰ ਦਿੰਦੇ ਆ, ਐਵੇਂ ਆ ਡੱਬੀ 'ਚ ਪਾ ਕੇ ਰੱਖਣ ਵਾਲੀ ਛੋਟੀ ਜਿਹੀ ਹਨਾ, ਤੇ ਪੂਰੀ ਬਣ ਗਈ ਆ।
ਇਹ ਸ਼ਾ ਇਹ ਸ਼ਾਹ ਜੀ ਇੱਕ ਤੋਹਫਾ ਹੀ ਆ। ਹਾਂਜੀ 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 ਹਾਂਜੀ।
ਤੇ ਕਿੰਨਾ ਦੁੱਧ ਆ?
ਦੁੱਧ ਛੇ ਕਿਲੋ ਜੀ, ਪੰਜ ਕਿਲੋ ਦੀ ਧਾਰ ਹੋਣਾ ਮਾਰੇ ਭਾਵੇਂ ਜੀ।
ਹਾਂਜੀ, ਖੋਲ ਕੇ ਤੋੜ ਕੇ ਵਿਖਾਈਏ।
ਲਓ।
ਲਓ ਬਈ ਸੱਜਣੋ, ਛੇ ਕਿਲੋ ਬਿੱਟੂ ਵੀਰ ਕਹਿੰਦਾ ਦੁੱਧ ਹੈਗਾ ਹਾਜ਼ਰ, ਤੇ ਪੰਜ ਕਿਲੋ ਦੀ ਗਰੰਟੀ ਦੇ ਨਾਲ ਮੈਂ ਦੇਣੀ ਆ। ਦੋਵੇਂ ਟਾਈਮ ਹੀ ਮਿਲਦੀ, ਥਾਪੀ ਤੇ ਮਿਲਦੀ ਆ, ਪਹਾੜੇ ਤੇ, ਦੋਵੇਂ ਟਾਈਮ ਸੱਜਣੋ ਪਹਾੜੇ ਤੇ ਮਿਲਦੀ ਆ।
ਪਹਾੜੇ ਤੇ।
ਬਾਕੀ ਨੀਲੀ ਰਾਵੀ ਦੇ ਵਿੱਚ ਆਉਂਦੀ। ਸੂਆ ਪਹਿਲਾ ਉਹ ਦੂਜਾ?
ਤੀਜੇ ਸੂਏ।
ਤੀਜੇ, ਤੀਜੇ ਸੂਏ ਸੂਈ ਆ, ਲੱਗਦੀ ਤੇ ਦੂਜੇ ਸੂਏ ਹੀ ਜਾਂਦੀ, ਪਹਿਲੇ ਦੂਜੇ ਹੀ ਆ।
ਤੀਜੇ ਜੀ। ਹਾਂਜੀ ਹਾਂਜੀ
ਤੇ ਸੂਏ ਸੱਜਣੋ ਤੁਸੀਂ ਤੀਜੇ ਲਾ ਸਕਦੇ ਜੇ।
ਹਾਂਜੀ।
ਠੀਕ ਹੈ ਜੀ। ਲਓ ਜੀ, ਬਾਕੀ ਸੋਹਣੀ ਆ, ਹਾਈਟ ਹੂਟ ਵੀ ਠੀਕ ਆ, ਜਿੱਡੀ ਕਾ ਬਾਹਲੀ ਜ਼ਿਆਦਾ ਵੀ ਨਹੀਂ ਵੱਡੀ ਤੇ ਚੰਗੀ ਆ। ਬਾਕੀ ਵੇਖ ਸਕਦੇ ਨਿਸ਼ਾਨੀਆਂ ਪ੍ਰੋਪਰ ਨੀਲੀ ਰਾਵੀ ਦੀਆਂ ਹੈਗੀਆਂ ਜੀ ਸੱਜਣੋ, ਠੀਕ ਆ, ਪਿਓਰ ਦੀ ਆਉਂਦੀ। ਕਿੰਨੇ ਦੀ ਫਿਰ ਦੇ ਦੇਈਏ?
ਚਾਲੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਚਾਲੀ ਦੀ।
ਹਾਂਜੀ।
ਵਾਹਵਾ ਦਿਨ ਹੋ ਗਏ ਛੱਡ ਦਈਏ,
ਦੋ ਹਜ਼ਾਰ ਛੋਟ ਕਰ ਦਈਏ, ਸੈਂਤੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਈਏ।
ਚੱਲ ਹੋਰ ਯਾਰ ਕਰ ਦਿਓ। ਵੱਜ ਗਈ ਥਾਪੀ ਤੇ।
ਹਾਂਜੀ ਹਾਂਜੀ।
ਆਹ ਸੂਈ ਕਿਦਣ ਦੀ?
ਇਹ ਸਾਰੀ ਪਰਸੋਂ ਦੀ ਸੂਈ ਹੈ।
ਪਰਸੋਂ ਦੀ।
ਹਾਂਜੀ, ਨਾੜੂ ਨਾਲ ਆ ਜੀ।
ਨਾੜੂ ਗਿੱਲਾ ਹੀ ਆ। ਹੈ ਕੀ ਧੋਂਦੇ ਰਹੇ ਜੇ
ਨਹੀਂ ਨਹੀਂ, ਹਾਂਜੀ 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 ਹਾਂਜੀ
ਨਾੜੂ ਵਾਲਾ? ਵੀਰ ਕਈ ਕਮੈਂਟ ਕਰਕੇ ਫੋਨ ਲਾਉਂਦੇ ਆਂਦੇ ਬਿੱਟੂ ਬੜਾ ਖੁਸ਼ ਰਹਿੰਦਾ। ਮੈਂ ਬਿੱਟੂ ਹੈਗਾ ਠੰਡਾ, ਠੰਡੇ ਵਾਰ ਜੰਮਿਆ ਸੀ ਹਨਾ।
ਹਾਂਜੀ ਹਾਂਜੀ।
ਤੇ ਬਿੱਟੂ ਵੀਰ ਇਹਦਾ ਕਿੰਨਾ ਦੁੱਧ ਹੋਊ ਬੌਲਾ?
ਬੌਲਾ ਸੰਧੂ ਸਾਹਿਬ ਅੱਠ ਕਿਲੋ ਆ ਜੀ, ਪਰ ਆਪਾਂ ਸੱਤ ਦੀ ਗਰੰਟੀ ਦਿੰਦੇ ਆ ਜੀ।
ਅੱਠ ਕਿਲੋ। ਚੋਣ ਕਿੱਦਾਂ?
ਐ ਰੂਹ ਪੋਲੀ।
ਬਿਲਕੁਲ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਖੁੱਲ ਕੇ ਇਹਨੂੰ ਤੋਰ ਗਏ।
ਪੋਲੀ।
ਚੋਣ ਬਿਲਕੁਲ ਰੂੰ ਵਰਗੀ ਕਹਿੰਦਾ ਵੀਰ, ਤੇ ਅੱਠ ਕਿਲੋ ਬੌਲਾ, ਠੀਕ ਆ। ਸੋਹਣੀ ਕੱਦ ਕਾਠ, ਮਗਰ ਕੱਟਾ ਆ ਗਿਆ ਜੀ। ਹੈ ਲਓ ਜੀ, ਤੋਰਾ ਕਰ ਲਓ ਚੈੱਕ। ਕਿੰਨਵਾਂ ਸੂਆ ਵੀਰੇ?
ਇਹ ਦੂਜੇ ਸੂਏ ਸੰਧੂ ਸਾਹਿਬ।
ਇਹ ਦੂਜਾ ਸੂਆ ਜੀ। ਹੈ ਲਓ ਜੀ, ਮੋੜ ਲਿਆਓ।
ਲਓ ਜੀ, ਕੱਦ ਵੇਖ ਸਕਦੇ ਜੇ, ਪੂਰੀ ਗੱਭਰੂ ਜਵਾਨ ਆ, ਠੀਕ ਆ। ਅੱਖ ਬਿੱਲੀ ਮਣਕੀ ਜਾਂਦੀ ਸੱਜਣੋ। ਲਓ ਜੀ, ਲਓ ਜੀ, ਪਿੱਛੋਂ ਵੀ ਬਹੁਤ ਸਾਫ਼ ਹੈ, ਅਡਰ ਕੁਆਲਿਟੀ ਕਰਮ ਵਾਲੀ ਦੀ। ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਦਸ ਤੋਂ ਪਲੱਸ ਹੀ ਸੰਧੂ ਸਾਹਿਬ ਕੱਢੂਗੀ।
ਦਸ ਗਿਆਰਾਂ ਕਿਲੋ ਦੇ ਦੂ ਨਾ?
ਹਾਂਜੀ, ਬੋਲਾ ਅੱਠ ਕਿਲੋ ਹੈਗਾ ਜੀ।
ਕਿੰਨਾ ਮੁੱਲ ਕਰਦੇ?
ਮੁੱਲ ਇਹਦਾ ਸੰਧੂ ਸਾਹਿਬ ਸੱਤਰ ਕਰ ਲਈਏ,
ਹੂੰ ਜਾਨ ਹੈ ਦੇਣੀ ਮੈਨੂੰ ਪਤਾ ਤਾਂ ਪੈਂਹਠ ਦੀ ਪੈਂਹਠ ਦੀ ਥਾਪੀ ਮਾਰ ਗਈ, ਜਾਣ ਕੇ ਖਵਾਉਂਦੇ ਰਹਿੰਦੇ ਜੇ, ਜਾਨ ਤੇ ਉੱਡਦੀ।
ਅਠਾਹਠ ਹਜ਼ਾਰ ਦੀ ਦੇ ਦੇ, ਅਠਾਹਠ ਹਜ਼ਾਰ ਦੀ ਦੇ ਦਈਏ। ਨਹੀਂ ਨਹੀਂ, ਜ਼ਿਆਦਾ ਧੱਕਾ ਹੋ ਜਾਣਾ ਸੰਧੂ ਸਾਹਿਬ। ਚਲੋ ਪੈਂਹਠ ਦੀ ਦੇ ਦੇ ਜੀ।
ਲਓ ਜੀ ਸੱਜਣੋ, ਪੈਂਹਠ ਹਜ਼ਾਰ ਦੀ ਬਿੱਟੂ ਬਾਈ ਦੇ ਕੋਲੋਂ ਲੈ ਜਾਓ ਮੱਝ, ਨਜ਼ਾਰੇ ਲਓਗੇ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਆ ਮਗਰ ਕੱਟੀ ਆ ਗਈ।
ਕੱਟੀ ਆ ਗਈ।
ਕਿੰਨੇ ਕੁ ਦਿਨਾਂ ਦਾ ਸੂਆ ਹੋਊ ਇਹਦਾ?
ਇਹਦਾ ਸੂਆ ਅੱਜ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋ ਗਏ ਆ, ਠੀਕ ਆ।
ਹਾਂਜੀ ਹਾਂ।
ਕਿੰਨੇ ਮਤਲਬ ਦੁੱਧ ਤੋਂ ਸਟਾਰਟਿੰਗ ਆ?
ਇਹ ਸੰਧੂ ਸਾਹਿਬ ਹੁਣ ਨਾ ਮੈਲਾ ਮਾਰਨ ਡਈ ਆ ਜੀ, ਨੌ ਕਿਲੋ ਦੁੱਧ ਹਾਜ਼ਰ ਆ ਜੀ।
ਅੱਛਾ, ਨੌ ਕਿਲੋ ਦੁੱਧ ਹਾਜ਼ਰ ਆ।
ਹਾਂਜੀ,
ਖੋਲ ਕੇ ਤੋੜ ਕੇ ਵਿਖਾਈਏ, ਚੈੱਕ ਕਰਾਈਏ। ਲਓ ਬਈ ਸੱਜਣੋ, ਕਰ ਲਓ ਅਡਰ ਕੁਆਲਿਟੀ ਚੈੱਕ। ਕੱਟੀ ਮਗਰ ਜੇ ਤੇ ਤੀਜਾ ਸੂਆ ਜਿਹੜੀ ਮੈਂ ਦੱਸ ਰਿਹਾ ਸੂਈ ਸਵਾਈ, ਠੀਕ ਆ। ਪਿੰਡ ਅਮਰਕੋਟ ਮੀਰ ਕੇ ਪਹੁੰਚ ਕੇ ਆਪਣੀ ਵਿਜ਼ਿਟ ਕਰਕੇ ਨਰਖ ਪਰ ਕਰ ਲਿਓ। ਮੈਂ ਚੰਗੀ ਵੱਡੀ ਆ, ਸ਼ਾਨਦਾਰ ਆ। ਲਓ ਜੀ, ਲਾਇਓ ਜੀ। ਅਡਰ ਕੁਆਲਿਟੀ ਬਹੁਤ ਸਾਫ ਸੁਥਰੀ ਜਾਂਦੀ, ਸਿੰਗ ਠੀਕ ਆ, ਉੱਚਾ ਕੁੰਡਾ ਮੁੜਿਆ, ਠੀਕ ਆ। ਬਾਕੀ ਵਜਨ ਵੱਟਾ ਸੱਜਣੋ ਮੈਂ ਦਾ ਚੰਗਾ ਜੀ। ਥਣ ਕੱਲਾ ਕੱਲਾ ਦੇਖ ਸਕਦੇ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਲਓ ਜੀ ਬਾਈ, ਇਹ ਫਿਰ ਕੀ ਮੁੱਲ ਆ?
ਸੱਤਰ ਦੀ ਦੇ ਦਈਏ ਜੀ।
ਸੱਤਰ ਦੀ।
ਹਾਂਜੀ,
ਹੋਰ ਕੀ ਮਾਨਤਾਨ?
ਸਤਾਹਠ ਦੀ ਦੇ ਦਈਏ ਸੰਧੂ ਸਾਹਿਬ, ਤਿੰਨ ਹਜ਼ਾਰ ਹੀ ਛੋਟ ਕਰ ਦਈਏ।
ਸਤਾਹਠ ਦੀ। ਅੱਛਾ, ਹੋਰ ਲੱਗਦਾ ਕਰੋਗੇ?
ਹਾਂਜੀ
ਹੱਸਦੇ ਆ ਜੀ, ਖੁਸ਼ ਜੀ, ਖੁਸ਼ ਲੱਗਦਾ।
ਹਾਂਜੀ,
ਹੋਰ ਦੋ ਕੁ ਕਰੋਗੇ?
ਨਹੀਂ, ਹਜ਼ਾਰ ਕਰੀਏ।
ਦੋ ਜਾਨ ਦੌੜਦੇ ਹੁਣ, ਠੀਕ ਹੈ।
ਚਲੋ ਪੈਂਹਠ ਦੀ ਵੀ ਜਾਣ ਦਿਓ ਜੀ।
ਮਾਰੋ ਸਾਪੀ।
ਠੀਕ ਹੈ।
ਲਓ ਬਈ ਸੱਜਣੋ, ਤਿੰਨ ਐਨੀਮਲ ਆਪਣੇ ਬਾਈ ਬਿੱਟੂ ਦੇ ਕੋਲ, ਤੇ ਆਪਣੀ ਖਰੀਦਦਾਰੀ ਕਰ ਲਿਓ, ਜਾਇਜ਼ ਰੇਟਾਂ ਤੇ ਖੜੇ ਨੇ, ਠੀਕ ਆ, ਤੁਹਾਡੇ ਮਨ ਨੂੰ ਲੱਗਣਗੇ।
ਹਾਂਜੀ ਹਾਂਜੀ।
ਤੁਹਾਡਾ ਪਿਆਰਾ ਵੀਰ sandhu badarpuria, ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।